ਅਵੀ ਜੀ, ਅੱਜ ਤੁਹਾਡੀ ਟੀਮ ਵੱਲੋਂ ਕਹਿ ਲਓ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਿ ਬੱਗਾ ਜੀ ਪੋਸਟ ਆਫਿਸ ਦੇ ਕਰਮਚਾਰੀ ਆ, ਹੜਤਾਲ ਤੇ ਬੈਠੇ ਹੋਏ ਸੀ, ਭੁੱਖ ਹੜਤਾਲ ਤੇ, ਤਾਂ ਕਿਸ ਤਰੀਕੇ ਨਾਲ ਟੀਮ ਵੱਲੋਂ ਕਹਿ ਲਓ ਕਿ ਉੱਚ ਅਧਿਕਾਰੀ ਦੇ ਧਿਆਨ ਵਿੱਚ ਲਿਆ ਕੇ ਮਸਲੇ ਨੂੰ ਹੱਲ ਕਰਾਇਆ ਗਿਆ?
ਦੇਖੋ ਜੀ, ਮੈਂ ਹਮੇਸ਼ਾ ਕਹਿੰਦਾ ਵਾਂ ਕਿ ਅਵੀ ਰਾਜਪੂਤ ਨੇ ਹਮੇਸ਼ਾ ਹਲਕੇ ਦੇ ਲੋਕਾਂ ਦੀ ਸੇਵਾ ਕੀਤੀ ਆ। ਜੋ ਬੱਗਾ ਜੀ ਪਿਛਲੇ ਲੰਬੇ ਸਮੇਂ ਤੋਂ, ਅੱਜ ਤੇਰਾਂ ਤਰੀਕ ਹੋ ਗਈ ਹੈ, ਇੱਕ ਮਹੀਨਾ ਪੂਰਾ ਹੋ ਗਿਆ ਉਹਨਾਂ ਨੂੰ ਆਪਣੀ ਧਰਮ ਪਤਨੀ ਬੀਰੋ ਜੀ ਤੇ ਉਹਨਾਂ ਦੇ ਜਿਹੜੇ ਬੱਚੇ ਆ ਉਹਨਾਂ ਨਾਲ ਬੈਠਿਆਂ ਨੂੰ, ਤੇ ਧਰਨਾ ਵੀ ਕਿੱਥੇ ਲੱਗਾ ਸੀ? ਡਾਕਖਾਨੇ ਦੇ ਬਾਹਰ, ਜਿੱਥੇ ਨਾ ਕੋਈ ਧੁੱਪ ਦੇ ਵਿੱਚ, ਨਾ ਤੇ ਉੱਪਰ ਕੋਈ ਛੱਤ ਸੀਗੀ, ਨਾ ਉਹਨਾਂ ਕੋਲ ਕੋਈ ਪੱਖਾ ਸੀਗਾ ਜਿਹਦੇ ਨਾਲ ਹਵਾ ਆ ਸਕੇ, ਰਾਤ ਦੇ ਵਿੱਚ ਕੋਈ ਸੇਫਟੀ ਨਹੀਂ। ਉਹਨਾਂ ਨੇ ਆਪਣਾ ਸੰਘਰਸ਼ ਕੀਤਾ। ਜਦੋਂ ਮੈਨੂੰ ਪਤਾ ਲੱਗਾ ਬੱਗਾ ਜੀ ਦੇ ਹਾਲਾਤਾਂ ਬਾਰੇ ਲੋਕਾਂ ਤੋਂ, ਮੀਡੀਆ ਤੋਂ, ਮੈਂ ਜਦੋਂ ਉੱਥੇ ਜਾ ਕੇ ਪਹੁੰਚ ਕੀਤੀ ਤੇ ਮੈਂ ਜਾ ਕੇ ਦੇਖਿਆ ਕਿ ਬੱਗਾ ਜੀ ਤੇ ਉਹਨਾਂ ਦੀ ਪਤਨੀ ਤੇ ਉਹਨਾਂ ਦੇ ਬੱਚੇ ਬੜੇ ਤਰਸਯੋਗ ਹਾਲਾਤਾਂ 'ਚ ਇੱਥੇ ਰਹਿ ਰਹੇ ਆ। ਫਿਰ ਮੈਂ ਮੈਂ ਆਪਣੀ ਟੀਮ ਦੇ ਨਾਲ ਸਲਾਹ ਮਸ਼ਵਰਾ ਕਰਕੇ ਆਵਾਜ਼ ਬੁਲੰਦ ਕੀਤੀ। ਸੋਸ਼ਲ ਮੀਡੀਆ ਦੀ ਤਾਕਤ ਨੇ ਇੰਨੀ ਕੁ ਜਿਹੜੀ ਸਾਨੂੰ ਹੁੰਗਾਰਾ ਦਿੱਤਾ, ਮੇਰੇ ਹਲਕੇ ਦੇ ਲੋਕਾਂ ਨੇ ਹੁੰਗਾਰਾ ਦਿੱਤਾ ਕਿ ਜਿਹੜਾ ਬੱਗਾ ਜੀ ਤੇ ਉਹਨਾਂ ਦੇ ਪਰਿਵਾਰ ਦੀ ਜਿਹੜੀ ਇੰਨੀ ਬੁਰੀ ਹਾਲਾਤ ਸੀ, ਧਰਨਾ ਲੱਗਾ ਪਿਆ ਸੀ, ਉਹ ਜਿਹੜਾ ਪ੍ਰਸ਼ਾਸਨ ਨੂੰ ਤੇ ਡਾਕਖਾਨੇ ਵਿਭਾਗ ਨੂੰ ਮਜਬੂਰ ਹੋਣਾ ਪੈ ਗਿਆ ਉਹਨਾਂ ਜਿਹੜੇ ਵਾ ਧਰਨੇ ਨੂੰ ਖਤਮ ਕਰਵਾਉਣ ਲਈ। ਸੋ ਅੱਜ ਜੋ ਬੱਗਾ ਜੀ ਤੇ ਉਹਨਾਂ ਦੇ ਪਰਿਵਾਰ ਦਾ ਧਰਨਾ ਜਿਹੜਾ ਖਤਮ ਹੋਇਆ ਵਾ, ਸੋ ਅਸੀਂ ਬੱਗਾ ਜੀ ਨੂੰ ਇੱਥੇ ਮੁਬਾਰਕਬਾਦ ਦੇਣ ਆਏ ਸੀ, ਕਿਉਂਕਿ ਜਿਸ ਬੰਦੇ ਨੇ ਇੰਨਾ ਸੰਘਰਸ਼ ਕੀਤਾ ਹੋਵੇ ਉਹ ਵਧਾਈ ਦਾ ਪਾਤਰ ਤੇ ਹੁੰਦਾ ਵਾ। ਸੋ ਮੇਰੀ ਪੂਰੀ ਟੀਮ ਵੀ ਪਹੁੰਚੀ, ਜਿਹਦੇ ਲਈ ਅਸੀਂ ਬੱਗਾ ਜੀ ਨੂੰ ਅੱਜ ਫੁੱਲ ਤੇ ਹਾਰ ਪਾ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਆ।
ਕਿੰਨੇ ਦਿਨ ਤੋਂ ਇਹ ਹੜਤਾਲ ਤੇ ਬੈਠੇ ਹੋਏ ਸੀ?
ਤਕਰੀਬਨ ਇੱਕ ਮਹੀਨਾ ਅੱਜ ਹੋ ਗਿਆ ਵਾ ਜੀ ਬੱਗਾ ਜੀ ਨੂੰ ਬੈਠੇ। ਇਹਨਾਂ ਦੀ ਜਦੋਂ ਪਹਿਲੇ ਲੰਬੇ ਸਮੇਂ ਤੋਂ ਬੈਠੇ ਸੀ, ਕੋਈ ਇਹਨਾਂ ਦੀ ਜਿਹੜੀ ਆ ਮੰਗ ਨਹੀਂ ਸੁਣਦਾ ਪਿਆ ਸੀ, ਪਰ ਜਦੋਂ ਮੇਰੇ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਅਵੀ ਰਾਜਪੂਤ KAPURTHALA ਤੇ ਆਪਣੀ ਟੀਮ ਦੇ ਸਾਥ ਨਾਲ, ਹਲਕੇ ਲੋਕਾਂ ਦੇ ਸਾਥ ਨਾਲ ਇਹਨਾਂ ਦੀ ਆਵਾਜ਼ ਚੱਕੀ ਗਈ ਤੇ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਗਿਆ, ਕਿਉਂਕਿ ਮੈਂ ਡੀਸੀ ਸਾਹਿਬ ਨੂੰ ਇਸ ਬਾਰੇ ਬਾਬ ਜਾਣਕਾਰੀ ਦਿੱਤੀ ਸੀ, ਤਾਂ ਡੀਸੀ ਸਾਹਿਬ ਨੇ ਮੈਨੂੰ ਯਕੀਨ ਦਿਵਾਇਆ ਸੀ। ਸੋ ਉਸ ਤੋਂ ਬਾਅਦ ਬੱਗਾ ਜੀ ਦਾ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦੀ ਹੜਤਾਲ ਨੂੰ ਖਤਮ ਕਰਾ ਦਿੱਤਾ ਗਿਆ, ਇਹਨਾਂ ਦੀ ਗੱਲ ਜਿਹੜੀ ਸੁਣ ਲਈ ਗਈ ਤੇ ਇਹਨਾਂ ਦੀ ਜਿਹੜੀਆਂ ਮੰਗਾਂ ਪੂਰੀਆਂ ਹੋ ਗਈਆਂ ਵਾ, ਜਿਹਦੀ ਕਿ ਕ੍ਰੈਡਿਟ ਪੂਰੇ ਹਲਕੇ ਨੂੰ ਤੇ ਮੇਰੀ ਟੀਮ ਨੂੰ ਤੇ ਮੀਡੀਆ ਦੇ ਸਾਥੀਆਂ ਨੂੰ ਜਾਂਦਾ ਜੋ ਮੇਰਾ ਸਾਥ ਦਿੰਦੇ ਰਹੇ।
ਸਰ, ਇਹ ਕੀ ਨਾਮ ਕੀ ਆਪਣਾ?
ਬੱਗਾ ਸਿੰਘ ਜੀ।
ਹਾਂਜੀ, ਇਹ ਕਿੰਨੇ ਟਾਈਮ ਤੋਂ ਹੜਤਾਲ ਤੇ ਬੈਠੇ ਸੀ?
ਤੇਰਾਂ ਅਗਸਤ ਤੋਂ ਬੈਠੇ ਹੜਤਾਲ ਤੇ, ਤੇਰਾਂ ਤਰੀਕ ਹੋ ਗਈ ਹੈ ਜੀ।
ਕਿੱਦਾਂ ਦੇਖਦੇ ਜਦੋਂ ਕਿ ਅਵੀ ਰਾਜਪੂਤ ਜੀ ਵੱਲੋਂ ਇੱਕ ਲੰਬਾ ਕਹਿ ਲਓ ਕਿ ਸੰਘਰਸ਼ ਕਰਕੇ ਤੁਹਾਨੂੰ ਇਨਸਾਫ ਦਵਾਇਆ ਗਿਆ ਵਾ, ਕਿੱਦਾਂ ਦੇਖਦੇ ਰਹੇ ਕੰਮ ਕੰਮ?
ਦੇਖੋ ਜੀ, ਅਵੀ ਰਾਜਪੂਤ ਜੀ ਇਸ ਠੰਡੀ ਸੜਕ ਤੋਂ ਕਈ ਵਾਰ ਕੋਲ ਦੀ ਲੰਘ ਗਏ। ਇੱਕ ਦਿਨ ਉਹਨਾਂ ਨੂੰ ਅਚਾਨਕ ਉਹਨਾਂ ਦੇ ਮਨ ਨੂੰ ਹੁਲਾਰਾ ਵੱਜਾ ਕਿ ਪਰਮਾਤਮਾ ਨੇ ਉਹਨਾਂ ਦੇ ਮਨ ਵਿੱਚ ਇੱਕ ਠੇਸ ਐਸੀ ਪਹੁੰਚਾਈ ਕਿ ਤੂੰ ਰੋਜ਼ ਇੱਥੋਂ ਦੀ ਲੰਘ ਜਾਂਦਾ, ਕਿ ਤੇਰੇ ਸ਼ਹਿਰ ਦੇ ਅੰਦਰ ਉਹ ਮਜਬੂਰ ਹੋ ਕੇ ਵਿਅਕਤੀ ਜਿਹੜੇ ਡਾਕ ਵਿਭਾਗ ਦੇ ਕੁਝ ਐਸ ਏਐਸਪੀ ਅਵਰਿੰਦਰ ਭੰਡਾਰੀ ਵੱਲੋਂ ਧੱਕੇਸ਼ਾਹੀ ਦੇ ਸੰਘਰਸ਼ ਨੂੰ ਲੈ ਕੇ ਉਹ ਡਾਕ ਵਿਭਾਗ ਦੇ ਬਾਹਰ ਗੇਟ ਤੇ ਧਰਨਾ ਲਾ ਕੇ ਬੈਠੇ ਆ, ਤੇ ਉਹਨਾਂ ਦੇ ਮਨ ਵਿੱਚ ਵਿਚਾਰ ਆਇਆ, ਪਰਮਾਤਮਾ ਨੇ ਉਹਨਾਂ ਦੇ ਮਨ ਨੂੰ ਇੱਕ ਠੇਸ ਪਹੁੰਚਾਈ ਕਿ ਤੂੰ ਇਹਨਾਂ ਦਾ ਜਾਂਦੇ ਹੋਏ ਪਤਾ ਲੈ ਕੇ ਜਾਣਾ ਕਿ ਕੀ ਇਹਨਾਂ ਦੇ ਨਾਲ ਵਾਪਰਿਆ।
ਤੇ ਜਦੋਂ ਜਾਂਦੇ ਹੋਏ ਮਿਲੇ ਤੇ ਮਿਲ ਕੇ ਗੱਲਬਾਤ ਪੁੱਛ ਕੇ ਫਿਰ ਚਲੇ ਗਏ ਤੇ ਜਾ ਕੇ ਗੱਲ ਕਹੀ ਕਿ ਅਸੀਂ ਕੁਝ ਸਮੇਂ ਬਾਅਦ ਆਣ ਕੇ ਤੁਹਾਡੀ ਜਿਹੜੀ ਆ ਗੱਲਬਾਤ ਉਹ ਪੂਰੀ ਸੁਣਾਂਗੇ। ਉਹਨਾਂ ਨੇ ਆਣ ਕੇ ਗੱਲਬਾਤ ਸੁਣੀ, ਉਹਨਾਂ ਨੂੰ ਸਾਰੀ ਦੱਸੀ ਤੇ ਉਹਨਾਂ ਨੇ ਕੈਸੇ ਸੋਸ਼ਲ ਮੀਡੀਆ ਤੇ ਇੱਕ ਆਪਣੀ ਵੀਡੀਓ ਪਾਈ ਆਪਣੇ ਚੈਨਲ ਰਾਹੀਂ ਕਿ ਪੂਰੇ ਹੀ ਸੰਘਰਸ਼ ਦਾ ਉਹਨਾਂ ਨੇ ਸਹਿਯੋਗ ਦਿੱਤਾ ਕਿ ਐਸੀ ਵੀਡੀਓ ਪਾਈ ਕਿ ਜਿਹਦੇ ਨਾਲ ਡਾਕ ਪ੍ਰਸ਼ਾਸਨ ਤੇ ਜ਼ਿਲ੍ਹਾ ਕਪੂਰਥਲਾ ਦਾ ਪ੍ਰਸ਼ਾਸਨ ਜਿਹੜਾ ਉਹ ਪੂਰਾ ਹਿੱਲ ਗਿਆ। ਤੇ ਇੱਕ ਦਿਨ ਫਿਰ ਇਹ ਆਪਣੇ ਘਰ ਵਿੱਚ ਬੈਠੇ ਸੀ ਰਾਤ ਨੂੰ, ਜਦੋਂ ਸੀ I D report ਸਾਡੀ ਪੈਂਦੀ ਆ ਤੇ ਇਹਨਾਂ ਨੂੰ ਵੀ ਉਹ ਫੋਟੋ ਪਾਈ ਗਈ ਤੇ ਆਪਣੇ ਘਰ ਵਿੱਚ ਬੈਠ ਕੇ ਭੋਜਨ ਛਕਣ ਦੀ ਤਿਆਰੀ ਵਿੱਚ ਸੀ। ਉੱਥੇ ਭੋਜਨ ਛਕਣ ਤੋਂ ਉਪਰੰਤ ਇੱਥੇ ਆਣ ਕੇ ਉਹਨਾਂ ਨੇ ਵੀਡੀਓ ਪਾਈ ਕਿ ਜੇ ਸ਼ੁੱਕਰਵਾਰ ਤੱਕ ਕੋਈ ਨਿਆਂ ਨਾ ਮਿਲਿਆ ਤੇ ਡਾਕਖਾਨੇ ਦੇ ਮੂਹਰੇ ਬਾਰਾਂ ਵਜੇ ਪੁਤਲਾ ਫੂਕਿਆ ਜਾਊਗਾ ਤੇ ਘੜਾ ਭੰਨਿਆ ਜਾਊਗਾ। ਤੇ ਜਿਸ ਦੀ ਵੀਡੀਓ ਨੂੰ ਦੇਖ ਕੇ ਉਹਨਾਂ ਨੇ ਸਾਰੇ ਹੀ ਪ੍ਰਸ਼ਾਸਨ ਨੇ ਇੱਕ ਸਲਾਹ ਕਰਕੇ ਤੇ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਉਹਨਾਂ ਨੂੰ ਮੰਨ ਕੇ ਪ੍ਰਵਾਨ ਕੀਤਾ ਗਿਆ।
ਤਾਂ ਹੁਣ ਤੁਹਾਡੀ ਸਾਰੀਆਂ ਮੰਗਾਂ ਮੰਨ ਲਈ ਹੈ ਵੀ ਇਹ ਡਾਕ ਵਿਭਾਗ ਵੱਲੋਂ?
ਹਾਂਜੀ, ਸਾਰੀਆਂ ਮੰਗਾਂ ਮੰਨੀਆਂ ਗਈਆਂ ਜੀ।
ਤਾਂ ਹੁਣ ਤੁਸੀਂ ਕੀ ਅਹ, ਆਉਣ ਵਾਲੇ ਟਾਈਮ 'ਚ ਕਿੱਦਾਂ ਅਵੀ ਰਾਜਪੂਤ ਦੀ ਕਾਰਜ ਪ੍ਰਣਾਲੀ ਨੂੰ ਦੇਖਦੇ?
ਅਸੀਂ ਜੀ ਆ ਰਾਜਪੂਤ ਦੀ ਕਾਰਜ ਪ੍ਰਣਾਲੀ ਨੂੰ ਇੱਥੋਂ ਤੱਕ ਸੋਚਾਂਗੇ ਤੇ ਇੱਥੋਂ ਤੱਕ ਵਿਚਾਰ ਕੇ ਉੱਪਰ ਤੱਕ ਇਹਨੂੰ ਭੇਜਾਂਗੇ ਕਿ ਐਸਾ ਇਨਸਾਨ ਜਿਹੜਾ ਕਿ ਕਪੂਰਥਲੇ ਦੇ ਅੰਦਰ ਇੱਕ ਗਰੀਬ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਆਪਣੇ ਸੋਸ਼ਲ ਮੀਡੀਆ ਰਾਹੀਂ ਪੂਰੇ ਭਾਰਤ ਦੇ ਵਿੱਚ ਇਹ ਵੀਡੀਓ ਦਿਖਾ ਕੇ ਹਰ ਇੱਕ ਦੀ ਮੁਸ਼ਕਲ ਦੇ ਵਿੱਚ ਜਾ ਕੇ ਆਪਣਾ ਸਹਿਯੋਗ ਕਰਦੇ ਆ। ਜਿਵੇਂ ਕਿ ਤੁਸੀਂ ਰੱਖੜੀ ਵਾਲੇ ਦਿਨ ਖੋਸਲਾ ਜੀ ਨੇ ਆਪਣਾ ਇੱਥੇ ਆਣ ਕੇ ਸਾਡੇ ਨਾਲ ਮਿਲ ਕੇ ਰੱਖੜੀ ਵਾਲੇ ਦਿਨ ਸਾਡੀ ਇੱਕ ਵੀਡੀਓ ਚੈਨਲ ਤੇ ਪਾਈ ਕਿ ਰੱਖੜੀ ਵਾਲੇ ਦਿਨ ਇੱਥੇ ਪਰਿਵਾਰ ਆਪਣੇ ਪਿਤਾ ਦੇ ਕੋਲ ਪਹੁੰਚ ਕੇ ਉਹਨਾਂ ਨੂੰ ਰੱਖੜੀ ਬੰਧਨ ਦਾ ਜਿਹੜਾ ਤਿਉਹਾਰ ਅੱਜ ਮਨਾ ਰਿਹਾ ਵਾ। ਮੈਂ ਤੁਹਾਡਾ ਵੀ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਅਵੀ ਰਾਜਪੂਤ ਦੀ ਸਾਰੀ ਟੀਮ ਦਾ ਮੈਂ ਇੰਨਾ ਹੀ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਸ਼ਬਦਾਂ ਦੇ ਨਾਲ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਜਿਹੜਾ ਮੈਂ ਤੁਹਾਡਾ ਚੈਨਲ ਵਾਲਿਆਂ ਦਾ, ਖੋਸਲਾ ਜੀ ਦਾ, ਅਵੀ ਜੀ ਦਾ, ਉਹਨਾਂ ਦੀ ਟੀਮ ਦਾ ਮੈਂ ਧੰਨਵਾਦ ਕਰ ਸਕਾਂ।